ਜਿੱਦਣ ਸਾਡੇ ਪਿੰਡਾਂ 'ਚ ਆਓਗੇ, ਤੁਹਾਨੂੰ ਘੇਰਾਂਗੇ, ਸਾਡੇ ਉੱਤੋਂ ਦੀ ਗੱਡੀਆਂ ਲੰਘਾ ਕੇ ਪਿੰਡਾਂ 'ਚ ਵੜ ਜਾਵਾਂਗੇ, ਨਹੀਂ ਤੁਹਾਨੂੰ ਪਿੰਡਾਂ ਦੀਆਂ ਸੱਥਾਂ 'ਚ ਨਹੀਂ ਵੜਨ ਦੇਵਾਂਗੇ। ਜਿਵੇਂ ਤੁਸੀਂ ਤੇ ਤੁਹਾਡੀ ਸਰਕਾਰ ਨੇ ਕਿੱਲ ਗੱਡੇ ਆ ਸਾਨੂੰ ਦਿੱਲੀ ਜਾਣ ਲਈ, ਐਵੇਂ ਜਿਵੇਂ ਤੁਹਾਨੂੰ ਪਿੰਡਾਂ ਦੀਆਂ ਗਲੀਆਂ 'ਚ ਨਹੀਂ ਵੜਨ ਦੇਵਾਂਗੇ। ਤੁਹਾਡਾ ਕੋਈ ਅਧਿਕਾਰ ਨਹੀਂ ਸਾਡੇ ਪਿੰਡਾਂ ਦੀਆਂ ਸੱਥਾਂ 'ਚ ਜਾਣ ਦਾ। ਤੁਸੀਂ ਆਪਦਾ ਦਿੱਲੀ ਬੈਠੋ ਆਰਾਮ ਨਾਲ, ਕੋਈ ਅਧਿਕਾਰ ਨਹੀਂ ਤੁਹਾਨੂੰ ਵੋਟਾਂ ਮੰਗਣ ਦਾ। ਤੁਸੀਂ ਸਾਰੇ ਚੋਰ ਲੁਟੇਰੇ ਇਕੱਠੇ ਹੋਏ ਹੋ, ਸਾਰੀਆਂ ਪਾਰਟੀਆਂ 'ਚ ਠੱਗ ਇਕੱਠੇ ਹੋਏ ਹੋ, ਵੱਡੇ ਲੁਟੇਰੇ ਹੋ। ਇਸ ਲਈ ਹਿਸਾਬ ਮੰਗਾਂਗੇ ਕੱਲੀ ਕੱਲ ਗੱਲ ਦਾ ਆਉਣ ਵਾਲੇ ਦਿਨਾਂ 'ਚ। ਇਸ ਲਈ ਅੱਜ ਭਰਾਵੋ, ਇਹ ਅਰਵਿੰਦ ਕਿੰਨੇ ਦਾ ਇਹਨਾਂ ਦੇ ਦਫ਼ਤਰ ਦੇ ਮੂਹਰੇ ਪੁਤਲਾ ਫੂਕਿਆ ਜਾ ਰਿਹਾ ਹੈ। ਇਹਨਾਂ ਦੇ ਘਰੇ ਆ ਕੇ ਅਰਵਿੰਦ ਖੰਨੇ ਦਾ ਪੁਤਲਾ ਫੂਕਣ ਲੱਗਿਆ। ਸੋ ਬੇਨਤੀ ਹੈ ਸਾਡੇ ਸਾਰੇ ਵੀਰਾਂ ਨੂੰ ਕਿ ਪੁਤਲੇ ਨੂੰ ਅੱਗ ਲਾਓ ਤੇ ਆਪਾਂ ਸਮਾਪਤੀ ਕਰੀਏ। ਆਪਾਂ ਇਹਨਾਂ ਨੂੰ ਥੋੜ੍ਹਾ ਸੁਣਿਆ ਲੋਕਾਂ ਨੂੰ। ਲੋਕਾਂ ਦਾ ਗੁੱਸਾ ਭਰਾਵੋ ਤੁਹਾਡੇ ਖਿਲਾਫ, ਭਾਰਤੀ ਜਨਤਾ ਪਾਰਟੀ ਵਾਲਿਓ ਲੁਟੇਰਿਓ, ਸੱਤਵੇਂ ਅਸਮਾਨ ਤੇ ਹੈ। ਦੇਖ ਲਓ ਤੁਸੀਂ ਆਹ ਲੋਕਾਂ 'ਚ ਕਿਵੇਂ ਗੁੱਸਾ ਮਿਲਦਾ ਹੈ, ਤੇ ਜੇ ਕਿਤੇ ਤੁਸੀਂ ਇਹਨਾਂ ਲੋਕਾਂ ਦੇ ਡਿੱਕੇ ਆ ਗਏ, ਫਿਰ ਤੁਹਾਡੇ ਨਾਲ ਬਣਦੀ ਦੇਖਿਓ ਕੀ ਹੈ, ਤੁਹਾਡੀ ਕਿਹੋ ਜੀ ਐਸੀ ਤੈਸੀ ਹੁੰਦੀ ਹੈ। ਠੀਕ ਹੈ, ਆਉਣ ਵਾਲੇ ਸਮਿਆਂ 'ਚ ਹਾਲਤ ਬਣਨੀ ਹੈ ਤੁਹਾਡੀ। ਉਹ ਦੂਰ ਹੋ ਜਾਓ ਭਾਈ, ਪੈਟਰੋਲ ਪਾਇਆ ਵਾ, ਦੂਰ ਹੋ ਜਾਓ, ਖੁੱਲਾ ਕਰ ਲਓ ਪੰਡਾਲ, ਖੁੱਲਾ ਕਰ ਲਓ ਖੁੱਲਾ। ਬਹੁਤ ਛੇਤੀ ਮੱਚਿਆ, ਅੱਗ ਭੜਕ ਕੇ ਲੱਗੀ ਹੈ। ਇਹਦੇ 'ਚ ਸਾਡੇ ਲੋਕਾਂ ਦਾ ਖੂਨ ਹੈ, ਇਹਦੇ 'ਚ ਸਾਡੇ ਲੋਕਾਂ ਦਾ। ਉਹ ਡਾਂਗਾ ਨਾ ਮਾਰੋ ਭਰਾਵੋ, ਡਾਂਗਾ। ਠੀਕ ਹੈ, ਇਹ ਦੇਖ ਲਓ ਭਾਜਪਾ ਦੇ ਬਾਹਰ ਨਿਕਲ ਕੇ ਕਿੰਨਾ ਗੁੱਸਾ ਤੁਹਾਨੂੰ, ਸਿਵੇ 'ਚ ਪਿਆ ਨੂੰ ਵੀ ਕੁੱਟੀ ਜਾਂਦੇ ਆ, ਤੇ ਜੇ ਡਿੱਕੇ ਆ ਗਏ ਆਈ ਕੁੱਟਣਗੇ। ਜੇ ਤੁਸੀਂ ਲੁੱਕ ਕੇ ਆਉਣੇ ਹੋ, ਅਸੀਂ ਦਿੱਲੀ ਨੂੰ ਐਲਾਨ ਕਰਕੇ ਗਏ ਸੀ ਕਿੱਲਾਂ ਗੱਡੀਆਂ, ਤੁਸੀਂ ਸਾਡੇ ਪਿੰਡਾਂ 'ਚ ਸ਼ਹਿਰਾਂ 'ਚ ਦੱਸ ਕੇ ਆ ਜਿਓ, ਫਿਰ ਵੜ ਕੇ ਦੇਖੋ ਫਿਰ ਤੁਹਾਡੇ ਨਾਲ ਹੁੰਦੀ ਕੀ ਹੈ। ਐਲਾਨ ਕਰਕੇ ਆਇਓ ਜਿਵੇਂ ਅਸੀਂ ਦਿੱਲੀ ਨੂੰ ਐਲਾਨ ਕਰਕੇ ਚੱਲੇ ਸੀ, ਜਿਵੇਂ ਆ ਤੁਹਾਡੇ ਦਫ਼ਤਰ ਦੇ ਮੂਹਰੇ ਅਸੀਂ ਨੰਗੇ ਧੜ ਆਏ ਆ ਐਲਾਨ ਕਰਕੇ, ਆ ਜਿਓ ਆਏ ਸਾਡੇ ਪਿੰਡਾਂ 'ਚ ਐਲਾਨ ਕਰਕੇ, ਫਿਰ ਦੇਖ ਲਿਓ ਕੀ ਭਾਅ ਵਿਕਦੀ ਆ ਤੁਹਾਡੀ। ਆਪ ਆਪਾਂ ਨਾਰੇ ਲਵਾ ਲਈਏ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ, ਮੰਨੀਆਂ ਮੰਗਾਂ ਲਾਗੂ ਕਰਨ ਤੋਂ ਭੱਜੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਮੰਗਾਂ ਤੋਂ ਭਗੌੜੀ ਮੋਦੀ ਸਰਕਾਰ ਮਰਦਾਬਾਦ! ਕੇਂਦਰ ਦੀ ਮੋਦੀ ਸਰਕਾਰ ਮਰਦਾਬਾਦ! ਭਗਵੰਤ ਮਾਨ ਦੀ ਪੰਜਾਬ ਸਰਕਾਰ, ਲੋਕਾਂ ਤੇ ਜ਼ਬਰ ਢਾਉਣ ਵਾਲੀ ਸਰਕਾਰ ਮਰਦਾਬਾਦ!
Subscribe to One India channel and never miss an update.